ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਜਾ ਰਹੀ ਪੰਜਾਬੀ ਕੁੜੀ ਕੈਨੇਡਾ ਦੇ ਏਅਰਪੋਰਟ ਤੋਂ ਡਿਪੋਰਟ, ਅਸਲ ਸੱਚ ਹੈਰਾਨ ਕਰੇਗਾ। ਕਲਪਨਾ ਕਰੋ, ਇੱਕ ਅਜਿਹੀ ਕੁੜੀ ਜਿਸ ਨੂੰ ਤੁਹਾਡੇ ਵਾਂਗੂ ਹੀ ਸੁਪਨੇ ਵੇਖਣ ਦਾ ਸ਼ੌਕ ਹੈ, ਜਿਸ ਦੇ ਹੱਥਾਂ ਵਿੱਚ ਕੈਨੇਡਾ ਦੇ ਵੀਜ਼ੇ ਦਾ ਕਾਗਜ਼ ਹੈ ਅਤੇ ਅੱਖਾਂ ਵਿੱਚ ਚਮਕ ਹੈ ਨਵੀਂ ਜ਼ਿੰਦਗੀ ਦੀ। ਉਸ ਨੂੰ ਜਸਪ੍ਰੀਤ ਕਹਿੰਦੇ ਹਨ, ਇੱਕ ਸਧਾਰਨ ਪੰਜਾਬੀ ਘਰ ਦੀ ਧੀ ਜੋ ਲੁਧਿਆਣੇ ਦੇ ਛੋਟੇ ਜਿਹੇ ਗਲੀਆਂ ਵਿੱਚ ਵੱਡੀ ਹੋਈ ਹੈ। ਜਸਪ੍ਰੀਤ ਦਾ ਜਨਮ ਇੱਕ ਅਜਿਹੇ ਪਰਿਵਾਰ ਵਿੱਚ ਹੋਇਆ ਜਿੱਥੇ ਪਿਤਾ ਜੀ ਛੋਟੀ ਜਿਹੀ ਦੁਕਾਨ ਚਲਾਉਂਦੇ ਸਨ, ਮਾਂ ਜੀ ਘਰ ਦਾ ਖਿਆਲ ਰੱਖਦੀਆਂ ਅਤੇ ਭੈਣ ਭਰਾ ਮਿਲ ਕੇ ਹੱਸਦੇ ਰੋਂਦੇ ਰਹਿੰਦੇ। ਪਰ ਜਸਪ੍ਰੀਤ ਨੂੰ ਹਮੇਸ਼ਾ ਲੱਗਦਾ ਸੀ ਕਿ ਉਸ ਦੀ ਜ਼ਿੰਦਗੀ ਵਿੱਚ ਕੁਝ ਵੱਧ ਹੈ, ਕੁਝ ਅਜਿਹਾ ਜੋ ਉਸ ਨੂੰ ਇਹਨਾਂ ਛੋਟੀਆਂ ਗਲੀਆਂ ਤੋਂ ਬਾਹਰ ਲੈ ਜਾਵੇ। ਉਹ ਰਾਤਾਂ ਨੂੰ ਜਾਗ ਕੇ ਕੈਨੇਡਾ ਦੇ ਤਸਵੀਰਾਂ ਵੇਖਦੀ, ਨੀਲੇ ਅਸਮਾਨ ਵਾਲੀਆਂ ਇਮਾਰਤਾਂ, ਵਿਸ਼ਾਲ ਰਸਤੇ ਅਤੇ ਉੱਥੇ ਦੇ ਲੋਕਾਂ ਦੀ ਆਜ਼ਾਦੀ ਬਾਰੇ ਸੁਪਨੇ ਵੇਖਦੀ। ਉਸ ਨੇ BA ਕੀਤੀ, ਨੌਕਰੀ ਕੀਤੀ, ਪਰ ਹਰ ਵੇਲੇ ਲੱਗਦਾ ਕਿ ਇਹ ਤਾਂ ਬਸ ਇੱਕ ਪਹਿਲੂ ਹੈ, ਅਸਲ ਜ਼ਿੰਦਗੀ ਤਾਂ ਕੈਨੇਡਾ ਵਿੱਚ ਰਹਿੰਦੀ ਹੈ। ਉਸ ਨੇ ਬਹੁਤ ਮਿਹਨਤ ਕੀਤੀ, ਅੰਗਰੇਜ਼ੀ ਸਿੱਖੀ, ਵੀਜ਼ੇ ਲਈ ਅਰਜ਼ੀ ਦਿੱਤੀ ਅਤੇ ਅੰਤ ਵਿੱਚ ਉਹ ਖੁਸ਼ੀ ਦਾ ਪਲ ਆ ਗਿਆ ਜਦੋਂ ਵੀਜ਼ਾ ਮਿਲ ਗਿਆ। ਪਰ ਕੀ ਤੁਹਾਨੂੰ ਪਤਾ ਹੈ, ਇੱਕ ਛੋਟੀ ਜਿਹੀ ਗਲਤੀ, ਇੱਕ ਅਣਜਾਣ ਰਹੱਸ ਜੋ ਉਸ ਨੂੰ ਵਾਪਸ ਭੇਜ ਦੇਵੇਗਾ। ਜਸਪ੍ਰੀਤ ਦੇ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਸੀ। ਮਾਂ ਜੀ ਨੇ ਰਾਤ ਭਰ ਜਗ ਕੇ ਉਸ ਲਈ ਨਵੇਂ ਕੱਪੜੇ ਸਿਲੇ, ਪਿਤਾ ਜੀ ਨੇ ਬਚਤ ਕਰਕੇ ਟਿਕਟ ਖਰੀਦੀ ਅਤੇ ਭੈਣ ਨੇ ਆਖਿਆ, "ਦੀਦੀ, ਉੱਥੇ ਪਹੁੰਚ ਕੇ ਪਹਿਲਾਂ ਮੈਨੂੰ ਫੋਨ ਕਰਨਾ, ਏਅਰਪੋਰਟ ਤੇ ਵਿਛੜਨ ਵਾਲਾ ਪਲ ਤਾਂ ਵੀਰ ਨੂੰ ਰੋਂਦਾ ਹੀ ਛੱਡ ਦਿੰਦਾ ਹੈ।" ਜਸਪ੍ਰੀਤ ਨੇ ਅੰਤਿਮ ਵਾਰ ਘਰ ਵੱਲ ਵੇਖਿਆ, ਅੱਖਾਂ ਵਿੱਚ ਅੱਥਰੂ ਅਤੇ ਦਿਲ ਵਿੱਚ ਉਮੀਦ। ਪਲੇਨ ਵਿੱਚ ਬੈਠ ਕੇ ਉਹ ਸੋਚ ਰਹੀ ਸੀ, ਹੁਣ ਮੇਰੀ ਨਵੀਂ ਜ਼ਿੰਦਗੀ ਸ਼ੁਰੂ ਹੋ ਰਹੀ ਹੈ। ਪਰ ਕੈਨੇਡਾ ਦੇ ਏਅਰਪੋਰਟ ਤੇ ਉਸ ਨੂੰ ਰੋਕ ਲਿਆ ਗਿਆ। ਇੱਕ ਅਫਸਰ ਨੇ ਉਸ ਨੂੰ ਵੱਲ ਵੇਖ ਕੇ ਕਿਹਾ, "ਮੈਡਮ, ਤੁਹਾਨੂੰ ਵਾਪਸ ਜਾਣਾ ਪਵੇਗਾ।" ਇਹ ਸੁਣ ਕੇ ਜਸਪ੍ਰੀਤ ਦਾ ਦਿਲ ਧੜਕ ਗਿਆ। ਕੀ ਹੈ ਇਹ ਰਹੱਸ? ਕੀ ਉਸਨੇ ਕੁਝ ਗਲਤ ਕੀਤਾ? ਇਹ ਕਹਾਣੀ ਤੁਹਾਨੂੰ ਰੋਕ ਲਵੇਗੀ, ਕਿਉਂਕਿ ਅਸਲ ਸੱਚ ਤਾਂ ਹੈਰਾਨ ਕਰਨ ਵਾਲਾ ਹੈ। ਜਸਪ੍ਰੀਤ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਰਹੱਸ ਸੀ ਜੋ ਉਸਨੇ ਆਪਣੇ ਪਰਿਵਾਰ ਨੂੰ ਵੀ ਨਹੀਂ ਦੱਸਿਆ, ਇੱਕ ਰਹੱਸ ਜੋ ਉਸ ਨੂੰ ਬਚਪਨ ਤੋਂ ਪਰੇਸ਼ਾਨ ਕਰ ਰਿਹਾ ਸੀ। ਉਹ ਰਹੱਸ ਖੁੱਲ੍ਹੇਗਾ ਅਤੇ ਤੁਸੀਂ ਵੀ ਹੈਰਾਨ ਹੋ ਜਾਓਗੇ। ਇਹ ਕਹਾਣੀ ਨਾ ਸਿਰਫ ਭਾਵੁਕ ਹੈ, ਬਲਕਿ ਤੁਹਾਨੂੰ ਹੱਸ ਵੀ ਦੇਵੇਗੀ, ਕਿਉਂਕਿ ਜਸਪ੍ਰੀਤ ਦੇ ਸੁਪਨੇ ਅਤੇ ਉਸ ਦੀਆਂ ਛੁਪ ਕੇ ਹਾਸਿਆਂ ਵਾਲੀਆਂ ਯਾਦਾਂ ਤੁਹਾਨੂੰ ਬੰਨ੍ਹ ਲਵਣਗੀਆਂ। ਤਾਂ ਚੱਲੋ, ਇਸ ਕਹਾਣੀ ਵਿੱਚ ਡੁੱਬ ਜਾਈਏ ਅਤੇ ਵੇਖੀਏ ਕਿ ਕੈਨੇਡਾ ਦੇ ਏਅਰਪੋਰਟ ਤੇ ਕੀ ਹੋਇਆ ਜੋ ਜਸਪ੍ਰੀਤ ਨੂੰ ਵਾਪਸ ਭੇਜ ਦਿੱਤਾ।
ਜਸਪ੍ਰੀਤ ਦੀ ਕਹਾਣੀ ਸ਼ੁਰੂ ਹੁੰਦੀ ਹੈ ਉਸ ਦੇ ਬਚਪਨ ਤੋਂ, ਜਦੋਂ ਉਹ ਲੁਧਿਆਣੇ ਦੇ ਖੇਤਾਂ ਵਿੱਚ ਖੇਡਦੀ ਹੋਈ ਮਾਂ ਨਾਲ ਗੱਲਾਂ ਕਰਦੀ ਕਿ ਉਹ ਇੱਕ ਦਿਨ ਵਿਦੇਸ਼ ਜਾਵੇਗੀ ਅਤੇ ਉੱਥੇ ਬਹੁਤ ਨਾਮ ਕਮਾਵੇਗੀ। ਉਸ ਦੇ ਪਿਤਾ ਜੀ ਹਮੇਸ਼ਾ ਕਹਿੰਦੇ, "ਬੇਟੀ, ਮਿਹਨਤ ਕਰੋ ਤਾਂ ਸਭ ਕੁਝ ਹਾਸਲ ਹੋ ਜਾਵੇਗਾ।" ਪਰ ਜਸਪ੍ਰੀਤ ਨੂੰ ਇੱਕ ਚੀਜ਼ ਹਮੇਸ਼ਾ ਤਕਲੀਫ ਦਿੰਦੀ ਰਹੀ। ਉਸ ਨੂੰ ਆਪਣੇ ਜਨਮ ਸਨਮਾਨ ਬਾਰੇ ਸ਼ੱਕ ਸੀ। ਉਸ ਨੇ ਬਚਪਨ ਵਿੱਚ ਇੱਕ ਪੁਰਾਣੀ ਡਾਇਰੀ ਵਿੱਚ ਪੜ੍ਹਿਆ ਸੀ ਕਿ ਉਸ ਦੀ ਮਾਂ ਨੇ ਉਸ ਨੂੰ ਅਪਣਾਇਆ ਹੈ, ਪਰ ਇਹ ਰਹੱਸ ਉਹ ਆਪਣੇ ਮੂੰਹ ਤੋਂ ਨਹੀਂ ਕੱਢ ਸਕੀ। ਉਹ ਚੁੱਪ ਰਹੀ ਅਤੇ ਸੁਪਨੇ ਵੇਖਣ ਲੱਗੀ। ਕੈਨੇਡਾ ਜਾਣ ਦਾ ਸੁਪਨਾ ਉਸ ਲਈ ਇੱਕ ਤਰ੍ਹਾਂ ਦੀ ਆਜ਼ਾਦੀ ਸੀ, ਜਿੱਥੇ ਉਹ ਆਪਣੇ ਅਸਲ ਜੜ੍ਹਾਂ ਨੂੰ ਖੋਜ ਸਕੇ। ਵੀਜ਼ਾ ਮਿਲਣ ਤੋਂ ਬਾਅਦ ਉਸਨੇ ਆਪਣੇ ਕਲਾਸਮੇਟ ਨਾਲ ਗੱਲ ਕੀਤੀ, ਜੋ ਕੈਨੇਡਾ ਵਿੱਚ ਰਹਿੰਦਾ ਸੀ, ਅਤੇ ਉਸਨੇ ਕਿਹਾ, "ਜਸਪ੍ਰੀਤ, ਉੱਥੇ ਪਹੁੰਚ ਕੇ ਸਭ ਤੋਂ ਪਹਿਲਾਂ ਟੋਰਾਂਟੋ ਦੇ ਨਾਈਟ ਮਾਰਕੀਟ ਵਿੱਚ ਜਾ ਕੇ ਪੰਜਾਬੀ ਖਾਣਾ ਖਾਓਗੀ ਤਾਂ ਘਰ ਵਰਗਾ ਲੱਗੇਗਾ।" ਇਹ ਗੱਲਾਂ ਸੁਣ ਕੇ ਜਸਪ੍ਰੀਤ ਹੱਸ ਪੈਂਦੀ ਅਤੇ ਸੋਚਦੀ ਕਿ ਉੱਥੇ ਉਹ ਨਵੇਂ ਦੋਸਤ ਬਣਾਏਗੀ, ਨੌਕਰੀ ਕਰੇਗੀ ਅਤੇ ਇੱਕ ਦਿਨ ਆਪਣੇ ਪਰਿਵਾਰ ਨੂੰ ਵੀ ਬੁਲਾਏਗੀ। ਪਲੇਨ ਦੀ ਯਾਤਰਾ ਉਸ ਲਈ ਰੋਮਾਂਚਕ ਸੀ। ਉਹ ਵਿੰਡੋ ਵੱਲ ਵੇਖਦੀ ਰਹੀ ਅਤੇ ਆਪਣੇ ਫੋਨ ਵਿੱਚ ਪੰਜਾਬੀ ਗੀਤ ਸੁਣਦੀ ਰਹੀ, "ਦੇਸ ਵਿੱਚ ਨੀ ਮੈਂ ਜਾਵਾਂਗਾ" ਵਰਗੇ ਗੀਤ ਜੋ ਉਸ ਨੂੰ ਭਾਵੁਕ ਕਰ ਦਿੰਦੇ। ਪਰ ਜਦੋਂ ਪਲੇਨ ਟੋਰਾਂਟੋ ਪੀਅਰਸਨ ਏਅਰਪੋਰਟ ਤੇ ਉਤਰਿਆ ਤਾਂ ਹਰ ਚੀਜ਼ ਬਦਲ ਗਈ। ਇਮੀਗ੍ਰੇਸ਼ਨ ਕਾਊਂਟਰ ਤੇ ਅਫਸਰ ਨੇ ਉਸ ਦੇ ਕਾਗਜ਼ ਵੇਖੇ ਅਤੇ ਚਿਹਰਾ ਬਦਲ ਗਿਆ। ਉਸ ਨੇ ਉਸ ਨੂੰ ਇੱਕ ਛੋਟੇ ਕਮਰੇ ਵਿੱਚ ਲੈ ਜਾਣਾ ਚਾਹਿਆ ਅਤੇ ਪੁੱਛਣ ਲੱਗਾ, "ਮੈਡਮ, ਤੁਹਾਡੇ ਬੈਗ ਵਿੱਚ ਇਹ ਕੀ ਹੈ?" ਜਸਪ੍ਰੀਤ ਨੇ ਹੈਰਾਨੀ ਨਾਲ ਵੇਖਿਆ ਤਾਂ ਉਸ ਦੇ ਬੈਗ ਵਿੱਚ ਇੱਕ ਪੁਰਾਣਾ ਲੌਕਟ ਬਾਹਰ ਨਿਕਲਿਆ, ਜੋ ਉਸ ਨੇ ਆਪਣੀ ਮਾਂ ਤੋਂ ਚੋਰੀ-ਚੋਰੀ ਲੈ ਲਿਆ ਸੀ। ਉਸ ਲੌਕਟ ਵਿੱਚ ਇੱਕ ਤਸਵੀਰ ਸੀ, ਇੱਕ ਅਣਪਛਾਤੀ ਔਰਤ ਦੀ, ਜੋ ਉਸ ਨੂੰ ਬਚਪਨ ਤੋਂ ਪਰੇਸ਼ਾਨ ਕਰਦੀ ਰਹੀ। ਅਫਸਰ ਨੇ ਕਿਹਾ, "ਇਹ ਤਸਵੀਰ ਕਿਸ ਦੀ ਹੈ ਅਤੇ ਤੁਸੀਂ ਇਹ ਕਿਉਂ ਲਿਆਂਦੀ?" ਜਸਪ੍ਰੀਤ ਦਾ ਮੂੰਹ ਸੁੱਕ ਗਿਆ। ਉਹ ਸਮਝ ਨਹੀਂ ਸਕੀ ਕਿ ਇਹ ਕਿਵੇਂ ਸਮਝਾਵੇ। ਉਹ ਰੋਣ ਲੱਗ ਪਈ ਅਤੇ ਸੋਚੀ ਕਿ ਕੀ ਇਹ ਉਸ ਦੇ ਜਨਮ ਦਾ ਰਹੱਸ ਹੈ ਜੋ ਖੁੱਲ੍ਹ ਰਿਹਾ ਹੈ। ਏਅਰਪੋਰਟ ਦੇ ਉਸ ਕਮਰੇ ਵਿੱਚ ਬੈਠੀ ਉਹ ਆਪਣੀ ਜ਼ਿੰਦਗੀ ਦੀਆਂ ਯਾਦਾਂ ਵਿੱਚ ਖੋ ਗਈ। ਉਹ ਸਾਰੇ ਸੁਪਨੇ, ਸਾਰੀ ਮਿਹਨਤ, ਸਭ ਕੁਝ ਬੇਕਾਰ ਜਾਂਦਾ ਨਜ਼ਰ ਆ ਰਿਹਾ ਸੀ। ਪਰ ਇਹ ਤਾਂ ਸਿਰਫ ਸ਼ੁਰੂਆਤ ਸੀ, ਅਸਲ ਡਰਾਮਾ ਤਾਂ ਅੱਗੇ ਸੀ। ਜਸਪ੍ਰੀਤ ਨੂੰ ਉਸ ਕਮਰੇ ਵਿੱਚ ਘੰਟਿਆਂ ਬਿਤਾਉਣੇ ਪਏ। ਅਫਸਰ ਆਉਂਦੇ ਜਾਂਦੇ ਰਹੇ ਅਤੇ ਹਰ ਵਾਰ ਉਸ ਨੂੰ ਵੱਧ ਪੁੱਛਗਿੱਛ ਕਰਦੇ। ਉਹ ਡਰੀ ਹੋਈ ਸੀ, ਪਰ ਉਸਨੇ ਆਪਣੇ ਆਪ ਨੂੰ ਸਮਝਾਇਆ ਕਿ ਇਹ ਬਸ ਇੱਕ ਗਲਤਫਹਿਮੀ ਹੈ। ਉਸਨੇ ਅਫਸਰ ਨੂੰ ਦੱਸਿਆ, "ਸਰ, ਇਹ ਲੌਕਟ ਮੇਰੀ ਮਾਂ ਦਾ ਹੈ। ਉਹਨੇ ਮੈਨੂੰ ਬਚਪਨ ਵਿੱਚ ਦਿੱਤਾ ਸੀ ਅਤੇ ਇਸ ਵਿੱਚ ਉਸ ਦੀ ਤਸਵੀਰ ਹੈ।"
ਮੈਂ ਇਹ ਯਾਦ ਵਜੋਂ ਲਿਆਂਦੀ ਹੈ।" ਪਰ ਅਫਸਰ ਨੇ ਹੱਸ ਕੇ ਕਿਹਾ, "ਮੈਡਮ, ਇਹ ਤਸਵੀਰ ਤੁਹਾਡੀ ਮਾਂ ਦੀ ਨਹੀਂ ਲੱਗਦੀ ਅਤੇ ਇਸ ਵਿੱਚ ਇੱਕ ਨਿਸ਼ਾਨ ਹੈ ਜੋ ਸਾਨੂੰ ਸ਼ੱਕ ਵਿੱਚ ਪਾ ਰਿਹਾ ਹੈ। ਤੁਹਾਡੇ ਵੀਜ਼ੇ ਵਿੱਚ ਵੀ ਕੁਝ ਅਸਪਸ਼ਟਤਾ ਹੈ।" ਜਸਪ੍ਰੀਤ ਨੂੰ ਲੱਗਾ ਜਿਵੇਂ ਧਰਤੀ ਖਿਸਕ ਰਹੀ ਹੈ। ਉਹ ਯਾਦ ਕਰਨ ਲੱਗ ਪਈ ਕਿ ਉਸਨੇ ਇਹ ਲੌਕਟ ਆਪਣੀ ਮਾਂ ਦੇ ਅਲਮਾਰੀ ਤੋਂ ਚੋਰੀ-ਚੋਰੀ ਕਿਉਂ ਲਿਆ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਇਹ ਉਸ ਨੂੰ ਉਸ ਦੇ ਅਸਲ ਜਨਮ ਬਾਰੇ ਕੁਝ ਦੱਸੇਗਾ। ਬਚਪਨ ਵਿੱਚ ਉਹ ਇੱਕ ਰਾਤ ਨੂੰ ਜਾਗੀ ਅਤੇ ਉਸ ਡਾਇਰੀ ਵਿੱਚ ਪੜ੍ਹਿਆ ਸੀ ਕਿ ਉਸ ਨੂੰ ਇੱਕ ਅਣਪਛਾਤੀ ਔਰਤ ਨੇ ਛੱਡ ਦਿੱਤਾ ਸੀ ਅਤੇ ਉਸ ਦੀ ਮਾਂ ਨੇ ਅਪਣਾ ਲਿਆ। ਪਰ ਉਹ ਰਹੱਸ ਉਹ ਆਪਣੇ ਪਰਿਵਾਰ ਨਾਲ ਸਾਂਝਾ ਨਹੀਂ ਕਰ ਸਕੀ, ਕਿਉਂਕਿ ਉਹ ਡਰਦੀ ਸੀ ਕਿ ਉਹ ਉਸ ਨੂੰ ਨਾਪਸੰਦ ਨਹੀਂ ਕਰਨਗੇ। ਕੈਨੇਡਾ ਜਾਣ ਨਾਲ ਉਹ ਉਮੀਦ ਕਰ ਰਹੀ ਸੀ ਕਿ ਉੱਥੇ ਉਹ ਆਪਣੀ ਅਸਲ ਪਛਾਣ ਖੋਜੇਗੀ, ਇੱਕ ਪ੍ਰਾਈਵੇਟ ਡਿਟੈਕਟਿਵ ਨੂੰ ਹਾਇਰ ਕਰੇਗੀ। ਪਰ ਹੁਣ ਇਹ ਲੌਕਟ ਉਸ ਨੂੰ ਬਚਾਉਣ ਦੀ ਬਜਾਏ ਤਬਾਹ ਕਰ ਰਿਹਾ ਸੀ। ਅਫਸਰ ਨੇ ਉਸ ਨੂੰ ਇੱਕ ਹੋਰ ਅਫਸਰ ਨਾਲ ਗੱਲ ਕਰਨ ਲਈ ਕਿਹਾ, ਜੋ ਇੱਕ ਔਰਤ ਸੀ, ਅਤੇ ਨੇ ਕਿਹਾ, "ਬੇਟੀ, ਸੱਚ ਬੋਲੋ, ਕੀ ਤੁਸੀਂ ਕੋਈ ਗੈਰਕਾਨੂੰਨੀ ਕੰਮ ਲਈ ਆਈਆਂ ਹੋ?" ਜਸਪ੍ਰੀਤ ਨੇ ਰੋ-ਰੋ ਕੇ ਸਭ ਕੁਝ ਦੱਸ ਦਿੱਤਾ, ਆਪਣੇ ਸੁਪਨੇ, ਆਪਣੀ ਪਛਾਣ ਦੀ ਖੋਜ। ਔਰਤ ਅਫਸਰ ਨੇ ਉਸ ਨੂੰ ਸਾਂਤਵਨਾ ਦਿੱਤੀ ਅਤੇ ਕਿਹਾ, "ਇਹ ਤਸਵੀਰ ਇੱਕ ਅੰਤਰਰਾਸ਼ਟਰੀ ਮਾਮਲੇ ਨਾਲ ਜੁੜੀ ਹੋ ਸਕਦੀ ਹੈ। ਅਸੀਂ ਚੈੱਕ ਕਰਾਂਗੇ।" ਘੰਟਿਆਂ ਬਾਅਦ ਉਹਨਾਂ ਨੇ ਖੁਲਾਸਾ ਕੀਤਾ ਕਿ ਉਹ ਤਸਵੀਰ ਇੱਕ ਅਜਿਹੀ ਔਰਤ ਦੀ ਹੈ ਜੋ ਕੈਨੇਡਾ ਵਿੱਚ ਇੱਕ ਵੱਡੇ ਸਕੈਂਡਲ ਵਿੱਚ ਫਸੀ ਸੀ, ਇੱਕ ਅਪਹਰਣ ਦਾ ਮਾਮਲਾ। ਅਤੇ ਹੈਰਾਨੀ ਵਾਲੀ ਗੱਲ ਇਹ ਸੀ ਕਿ ਉਹ ਔਰਤ ਜਸਪ੍ਰੀਤ ਦੀ ਅਸਲ ਮਾਂ ਨਹੀਂ, ਬਲਕਿ ਉਸ ਨੂੰ ਅਪਹਰਣ ਕਰਨ ਵਾਲੀ ਸੀ। ਇਹ ਸੁਣ ਕੇ ਜਸਪ੍ਰੀਤ ਦਾ ਦੁਨੀਆ ਘੁੰਮ ਗਈ। ਉਹ ਰੋਈ, ਹੱਸੀ ਅਤੇ ਸਮਝ ਨਹੀਂ ਆਇਆ ਕਿ ਕੀ ਕਰੇ। ਏਅਰਪੋਰਟ ਦੇ ਉਸ ਠੰਡੇ ਕਮਰੇ ਵਿੱਚ ਉਹ ਆਪਣੀ ਜ਼ਿੰਦਗੀ ਦੇ ਸਾਰੇ ਰੰਗ ਵੇਖ ਰਹੀ ਸੀ। ਪਰ ਇਹ ਰਹੱਸ ਖੁੱਲ੍ਹਣ ਨਾਲ ਉਸ ਨੂੰ ਡਿਪੋਰਟ ਕਰਨ ਦਾ ਫੈਸਲਾ ਹੋ ਗਿਆ, ਕਿਉਂਕਿ ਉਹ ਇੱਕ ਸੰਵੇਦਨਸ਼ੀਲ ਮਾਮਲੇ ਵਿੱਚ ਫਸ ਗਈ ਸੀ। ਡਿਪੋਰਟੇਸ਼ਨ ਦਾ ਫੈਸਲਾ ਸੁਣ ਕੇ ਜਸਪ੍ਰੀਤ ਨੂੰ ਲੱਗਾ ਜਿਵੇਂ ਉਸ ਦੇ ਸਾਰੇ ਸੁਪਨੇ ਟੁੱਟ ਗਏ ਹਨ। ਉਹ ਵਾਪਸ ਪੰਜਾਬ ਆਉਣ ਵਾਲੀ ਪਲੇਨ ਵਿੱਚ ਬੈਠੀ ਅੱਖਾਂ ਵਿੱਚ ਅੱਥਰੂ ਭਰੇ ਹੋਏ ਸੋਚ ਰਹੀ ਸੀ ਕਿ ਘਰ ਵਾਲੇ ਕੀ ਕਹਿਣਗੇ। ਉਹ ਆਪਣੇ ਭੈਣ ਨੂੰ ਫੋਨ ਕੀਤਾ ਅਤੇ ਰੋ-ਰੋ ਕੇ ਸਭ ਦੱਸ ਦਿੱਤਾ। ਭੈਣ ਨੇ ਕਿਹਾ, "ਦੀਦੀ, ਤੁਸੀਂ ਚੰਗੀ ਹੋ, ਇਹੀ ਬਹੁਤ ਹੈ। ਅਸੀਂ ਮਿਲ ਜਾਵਾਂਗੇ।" ਪਰ ਜਸਪ੍ਰੀਤ ਨੂੰ ਲੱਗ ਰਿਹਾ ਸੀ ਕਿ ਉਹ ਨਾਕਾਮ ਹੋ ਗਈ ਹੈ। ਵਾਪਸ ਲੁਧਿਆਣਾ ਏਅਰਪੋਰਟ ਤੇ ਪਹੁੰਚ ਕੇ ਉਸ ਨੂੰ ਵੇਖ ਕੇ ਪਰਿਵਾਰ ਰੋ ਪਿਆ। ਮਾਂ ਨੇ ਉਸ ਨੂੰ ਗਲੇ ਲਾ ਲਿਆ ਅਤੇ ਕਿਹਾ, "ਬੇਟੀ, ਮੈਂ ਤੈਨੂੰ ਰੋਕਣ ਲਈ ਨਹੀਂ ਕਹਿੰਦੀ ਸੀ, ਪਰ ਹੁਣ ਤੂੰ ਘਰ ਹੈ।" ਜਸਪ੍ਰੀਤ ਨੇ ਆਪਣੀ ਮਾਂ ਨੂੰ ਉਹ ਰਹੱਸ ਦੱਸਿਆ, ਉਹ ਲੌਕਟ ਬਾਰੇ, ਤਸਵੀਰ ਬਾਰੇ ਅਤੇ ਅਪਹਰਣ ਦੇ ਮਾਮਲੇ ਬਾਰੇ। ਮਾਂ ਨੇ ਰੋਣ ਲੱਗ ਪਈ ਅਤੇ ਆਖਿਆ, "ਬੇਟੀ, ਤੂੰ ਮੇਰੀ ਅਸਲ ਧੀ ਹੈ। ਉਹ ਤਸਵੀਰ ਤੇਰੀ ਅਸਲ ਮਾਂ ਨਹੀਂ, ਬਲਕਿ ਉਹ ਔਰਤ ਜਿਸਨੇ ਤੈਨੂੰ ਛੱਡ ਦਿੱਤਾ ਸੀ।"
ਮੈਂ ਤੈਨੂੰ ਅਪਣਾਇਆ ਅਤੇ ਤੈਨੂੰ ਪਿਆਰ ਕੀਤਾ।" ਇਹ ਸੁਣ ਕੇ ਜਸਪ੍ਰੀਤ ਨੂੰ ਸਕੂਨ ਮਿਲਿਆ, ਪਰ ਉਹ ਸੋਚ ਰਹੀ ਸੀ ਕਿ ਉਸਨੇ ਆਪਣੀ ਪਛਾਣ ਦੀ ਖੋਜ ਵਿੱਚ ਆਪਣੇ ਸੁਪਨੇ ਗੁਆ ਦਿੱਤੇ। ਉਹ ਘਰ ਵਾਪਸ ਆ ਕੇ ਆਪਣੀ ਪੁਰਾਣੀ ਨੌਕਰੀ ਤੇ ਲੱਗ ਗਈ, ਪਰ ਹੁਣ ਉਸ ਨੂੰ ਲੱਗਦਾ ਸੀ ਕਿ ਉਹ ਆਪਣੇ ਆਪ ਨੂੰ ਨਵਾਂ ਬਣਾਏ। ਉਸਨੇ ਇੱਕ ਛੋਟਾ YouTube channel ਸ਼ੁਰੂ ਕੀਤਾ, ਜਿੱਥੇ ਉਹ ਪੰਜਾਬੀ ਕੁੜੀਆਂ ਨੂੰ ਵਿਦੇਸ਼ ਜਾਣ ਬਾਰੇ ਸਲਾਹ ਦਿੰਦੀ, ਸਪਸ਼ਟ ਹੋ ਜਾਓ, ਰਾਸ ਨਾ ਰੱਖੋ। ਇੱਕ ਦਿਨ ਉਸ ਨੂੰ ਉਹ ਕੈਨੇਡੀਅਨ ਅਫਸਰ ਤੋਂ ਇੱਕ ਈਮੇਲ ਆਈ, ਜਿਸ ਵਿੱਚ ਲਿਖਿਆ ਸੀ ਕਿ ਉਸ ਦਾ ਮਾਮਲਾ ਹੱਲ ਹੋ ਗਿਆ ਹੈ ਅਤੇ ਨਵਾਂ ਵੀਜ਼ਾ ਮਿਲ ਸਕਦਾ ਹੈ, ਪਰ ਇਸ ਵਾਰ ਉਹ ਰਸ ਨਾ ਰੱਖੇ। ਜਸਪ੍ਰੀਤ ਹੱਸ ਪੈਂਦੀ ਹੋਈ ਸੋਚੀ, ਜ਼ਿੰਦਗੀ ਵਿੱਚ ਰਸ ਰੱਖਣ ਨਾਲੋਂ ਸੱਚ ਬੋਲਣਾ ਬਿਹਤਰ ਹੈ। ਉਹ ਆਪਣੇ ਪਰਿਵਾਰ ਨਾਲ ਬੈਠ ਕੇ ਗੱਲਾਂ ਕਰਦੀ ਅਤੇ ਹੱਸਦੀ, ਕਿਉਂਕਿ ਹੁਣ ਉਸ ਨੂੰ ਪਤਾ ਚੱਲ ਗਿਆ ਸੀ ਕਿ ਅਸਲ ਘਰ ਤਾਂ ਪਿਆਰ ਵਿੱਚ ਹੈ, ਨਾ ਕਿ ਵਿਦੇਸ਼ ਵਿੱਚ। ਇਹ ਅਨੁਭਵ ਉਸ ਨੂੰ ਮਜ਼ਬੂਤ ਬਣਾ ਗਿਆ ਅਤੇ ਉਹ ਆਪਣੀਆਂ ਯਾਦਾਂ ਨੂੰ ਇੱਕ ਕਿਤਾਬ ਵਿੱਚ ਲਿਖਣ ਲੱਗ ਪਈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਰਸ ਰੱਖਣ ਨਾਲੋਂ ਸੱਚ ਬੋਲਣਾ ਹਮੇਸ਼ਾ ਬਿਹਤਰ ਹੁੰਦਾ ਹੈ, ਕਿਉਂਕਿ ਰਸ ਅਕਸਰ ਸਾਨੂੰ ਉਹਨਾਂ ਥਾਵਾਂ ਤੇ ਲੈ ਜਾਂਦੇ ਹਨ ਜਿੱਥੋਂ ਵਾਪਸ ਆਉਣਾ ਮੁਸ਼ਕਲ ਹੋ ਜਾਂਦਾ ਹੈ। ਜਸਪ੍ਰੀਤ ਦੀ ਕਹਾਣੀ ਇੱਕ ਅਜਿਹਾ ਸੁਨੇਹਾ ਹੈ ਕਿ ਸੁਪਨੇ ਵੇਖੋ, ਪਰ ਉਹਨਾਂ ਨੂੰ ਪੂਰਾ ਕਰਨ ਲਈ ਸਪਸ਼ਟ ਅਤੇ ਇਮਾਨਦਾਰ ਰਹੋ। ਪੰਜਾਬੀ ਕੁੜੀਆਂ ਲਈ ਇਹ ਖਾਸ ਤੌਰ ਤੇ ਮਹੱਤਵਪੂਰਨ ਹੈ ਕਿ ਵਿਦੇਸ਼ ਜਾਣ ਤੋਂ ਪਹਿਲਾਂ ਸਾਰੇ ਕਾਗਜ਼ ਅਤੇ ਯਾਦਾਂ ਨੂੰ ਚੈੱਕ ਕਰੋ ਅਤੇ ਪਰਿਵਾਰ ਨਾਲ ਸਾਂਝਾ ਕਰੋ, ਤਾਂ ਜੋ ਡਰਾਮੇ ਨਾ ਬਣਨ। ਜਸਪ੍ਰੀਤ ਅੱਜ ਵੀ ਆਪਣੇ ਸੁਪਨਿਆਂ ਵੱਲ ਵਧ ਰਹੀ ਹੈ, ਪਰ ਹੁਣ ਉਹ ਜਾਣਦੀ ਹੈ ਕਿ ਅਸਲ ਤਾਕਤ ਤਾਂ ਸਾਡੇ ਅੰਦਰ ਹੀ ਹੈ। ਇਹ ਕਹਾਣੀ ਤੁਹਾਨੂੰ ਭਾਵੁਕ ਕਰੇਗੀ ਅਤੇ ਤੁਹਾਨੂੰ ਯਾਦ ਦਿਵਾਏਗੀ ਕਿ ਹਰ ਵਿਘਨ ਤੋਂ ਬਾਅਦ ਇੱਕ ਨਵੀਂ ਸ਼ੁਰੂਆਤ ਹੁੰਦੀ ਹੈ। ਤਾਂ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।